ਸੋ ਦੋਸਤੋ, ਇਹ ਆ ਜੀ Khanna Malerkotla ਮਾਰਗ, ਜਿੱਥੇ ਸ਼ਾਇਦ ਲੰਘਦੇ ਕਰਦੇ ਤੁਸੀਂ ਵੀ ਵੇਖਿਆ ਹੋਵੇਗਾ ਕਿ ਨਸਰਾਲੀ ਪੈਟਰੋਲ ਪੰਪ ਦੇ ਨੇੜੇ ਅਤੇ ਪਿੰਡ ਫਤਿਹਪੁਰ ਦੇ ਨੇੜੇ ਇਸ ਰੋਡ ਦੇ ਉੱਤੇ ਕਈ ਡੂੰਘੇ ਜਿਹੜੇ ਟੋਏ ਨੇ ਉਹ ਪਏ ਹੋਏ ਨੇ, ਜਿੱਥੇ ਸਾਨੂੰ ਪਤਾ ਲੱਗਿਆ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਇੱਥੇ ਇਹਨਾਂ ਟੋਇਆਂ ਦੇ ਕਾਰਨ ਹਨੇਰੇ ਸਵੇਰੇ ਕਈ ਭਿਆਨਕ ਜਿਹੜੇ ਹਾਦਸੇ ਉਹ ਵਾਪਰੇ ਨੇ, ਜਿਨ੍ਹਾਂ ਦੇ ਵਿੱਚ ਇੱਕ ਵਿਅਕਤੀ ਦੀ ਇਹਨਾਂ ਹਾਦਸਿਆਂ ਦੇ ਦੌਰਾਨ ਮੌਤ ਵੀ ਹੋ ਚੁੱਕੀ ਹੈ। ਸੋ ਇਸ ਤੋਂ ਇਲਾਵਾ ਵੀ ਕਈ ਹੋਰ ਦੁਰਘਟਨਾਵਾਂ ਵੀ ਇੱਥੇ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ ਹੈ। ਸੋ ਆਪਣੀ ਸੋਚ ਅਤੇ ਉੱਦਮ ਦੇ ਸਦਕਾ ਸਾਬਕਾ ਸਰਪੰਚ ਹਰਮਿੰਦਰ ਸਿੰਘ ਜਰਗ ਵੱਲੋਂ ਇਹਨਾਂ ਟੋਇਆਂ ਨੂੰ ਭਰ ਕੇ ਮੁਰੰਮਤ ਕਰਕੇ ਰਾਹਗੀਰੀਆਂ ਨੂੰ ਕੁਝ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ।
ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਲੋਕਾਂ ਦੀ ਜਾਨ ਬਚਾਈ ਆ, ਟੋਆ ਬੰਦ ਕੀਤਾ ਜੀ। ਇੱਥੇ ਬਹੁਤ ਮੋਟਰਸਾਈਕਲਾਂ ਵਾਲੇ ਗਿਰਦੇ ਨੇ ਜੀ, ਬਹੁਤ ਲੋਕਾਂ ਦੇ ਸੱਟਾਂ ਲੱਗਦੀਆਂ ਨੇ ਜੀ, ਕਿਸੇ ਨੇ ਗੌਰ ਨਹੀਂ ਕੀਤੀ। ਤੁਹਾਡਾ ਬਹੁਤ ਧੰਨਵਾਦ ਹੈ ਜੀ, ਤੁਸੀਂ ਗੌਰ ਕੀਤੀ ਹੈ ਜੀ।
ਹੈਪਨ ਕਈ ਹੋ ਗਏ।
ਹਾਂਜੀ ਹਾਂ, ਹਾਂਜੀ ਹਾਂ, ਕਈ ਹਾਦਸੇ ਵਾਪਰੇ ਨੇ ਜੀ ਉਰੇ।
ਕਈ ਹੈਪਨ ਹੋ ਗਏ।
ਹਾਂਜੀ ਹਾਂ।
ਚਲੋ ਤੁਸੀਂ ਵੀ ਐਪਰੀਸ਼ੀਏਟ ਕਰਦੇ ਹੋ ਬਾਈ ਜੀ, ਬੜਾ ਤੁਹਾਡਾ ਧੰਨਵਾਦ। ਪਹਿਲੇ ਸ਼ਖਸ ਹੋ ਤੁਸੀਂ, ਨਹੀਂ ਅਗਲਾ ਲੰਘ ਹੀ ਜਾਂਦਾ, ਕੋਈ ਖੜਦਾ ਨਹੀਂ ਹੈਗਾ ਵੀ।
ਕਹਿੰਦੇ ਹੌਲੀ ਨਹੀਂ ਕਰਦੇ।
ਹਾਂਜੀ ਹਾਂ, ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਜੀ ਵੀ ਗਾਹਾਂ ਟੋਆ ਜੀ। ਹਾਂਜੀ ਹਾਂ, ਗਾਹਾਂ ਪਤਾ ਵੀ ਨਹੀਂ ਹੁੰਦਾ ਹੈਗਾ ਜੀ। ਇਹ ਟੋਏ ਨੂੰ ਵੀ 6 ਮਹੀਨੇ ਹੋ ਗਏ ਜੀ, ਕਿਸੇ ਨੇ ਇੰਨੀ ਗੌਰ ਨਹੀਂ ਕੀਤੀ ਹੈਗੀ। ਦੇਖੋ ਕਿੰਨੇ ਲੋਕ ਲੰਘਦੇ ਨੇ, ਪੰਚਾਇਤ ਵੀ ਆ, ਹੋਰ ਵੀ ਕਿੰਨੇ ਲੋਕ ਲੰਘਦੇ ਨੇ ਜੀ। ਤੁਸੀਂ ਗੌਰ ਕੀਤੀ ਹੈ, ਬਹੁਤ ਧੰਨਵਾਦ ਹੈ ਜੀ ਤੁਹਾਡਾ।
ਨਾਲੇ ਮੇਰੀ ਗੱਲ ਸੁਣੋ, ਹੋਰ ਬਥੇਰੇ।
ਹਾਂਜੀ ਸਰਪੰਚ ਸਾਹਿਬ, ਕਿਵੇਂ ਹੁਣ ਆਏ ਅੱਜ ਖੜੇ ਹੋ ਤੁਸੀਂ Khanna Malerkotla ਰੋਡ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ? ਅੱਜ ਆਪਣੇ ਤੁਸੀਂ ਬੰਦਿਆਂ ਦੇ ਨਾਲ ਆਏ ਹੋ, ਇਹ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਲਾਲੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੀਆਂ ਜੋ ਲੋੜਾਂ ਹੁੰਦੀਆਂ ਨੇ ਜਾਂ ਮੁਸ਼ਕਲਾਂ ਹੁੰਦੀਆਂ ਨੇ, ਉਹਨਾਂ ਨੂੰ ਸਾਡੇ ਦੂਰ ਦਰਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ। ਲਾਲੀ ਜੀ, ਇਹ ਨਾ ਜੋ ਇਸ ਜਗ੍ਹਾ ਤੇ ਅਸੀਂ ਅੱਜ ਖੜੇ ਆ, ਮੈਨੂੰ ਦੋ ਤਿੰਨ ਵਾਰੀ ਆਪਣੇ ਪਿੰਡ ਵਾਸੀਆਂ ਨੇ ਕਿਹਾ ਉਹ ਕਿ ਅਸੀਂ ਇੱਥੇ ਅੱਜ ਬਾਲ-ਬਾਲ ਬਚ ਗਏ। ਇੱਥੇ ਬਹੁਤ ਵੱਡੇ ਖੱਡੇ ਸੀ।
ਹਾਂਜੀ ਹਾਂਜੀ।
ਇੱਕ ਤਾਂ ਫਤਿਹਪੁਰ ਸਕੂਲ ਦੇ ਕੋਲੇ ਖੱਡਾ ਸੀ, ਉਹ ਵੀ ਬਹੁਤ ਵੱਡਾ ਸੀ, ਤੇ ਦੋ ਤਿੰਨ ਖੱਡੇ ਇੱਥੇ ਜਿਹੜਾ ਨਸਰਾਲੀ ਪੰਪ ਆ ਇਹਦੇ ਕੋਲੇ ਸੀਗੇ। ਜਦੋਂ ਮੈਂ ਦੇਖਿਆ ਵੀ ਇੱਥੇ ਕਿਸੇ ਨਾ ਕਿਸੇ ਦੀ ਦੁਰਘਟਨਾ ਹੋ ਸਕਦੀ ਹੈ, ਕਿਸੇ ਦੀ ਜਾਨ ਵੀ ਜਾ ਸਕਦੀ ਹੈ, ਤੇ ਫਿਰ ਅਸੀਂ ਸੋਚਿਆ ਕਿ ਆਪਾਂ ਇਸ ਨੂੰ ਜ਼ਰੂਰਤ ਹੈ, ਅਸੀਂ ਹੋਰ ਵੀ ਕੰਮ ਬਥੇਰੇ ਕਰਦੇ ਹਾਂ, ਆਪਣੇ ਵੱਡੇ ਵੱਡੇ ਕੰਮ ਕਰਦੇ ਹਾਂ, ਵੱਡੇ ਵੱਡੇ ਖਰਚ ਕਰਦੇ ਹਾਂ, ਪਰ ਇਸ ਵੱਲ ਅਸੀਂ ਆਮ ਖਾਸ ਧਿਆਨ ਨਹੀਂ ਦਿੰਦੇ। ਫਿਰ ਅਸੀਂ ਸੋਚਿਆ ਕਿ ਅਸੀਂ ਅੱਜ ਇਸ ਜਿਹੜਾ ਇਹ ਦੁਰਘਟਨਾ ਤੋਂ ਬਚਾਉਣ ਲਈ ਅਸੀਂ ਅੱਜ ਇੱਥੇ ਅਸੀਂ ਇਹਨੂੰ ਠੀਕ ਕਰ ਰਹੇ ਹਾਂ, ਕਿਉਂਕਿ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਜੇ ਕਿਤੇ ਵੀ ਸਾਨੂੰ ਇਹੋ ਜਿਹੇ ਕਿਸਮ ਦੀ ਲੋੜ ਹੋਵੇ ਜਾਂ ਕੋਈ ਸੜਕ ਤੇ ਕੋਈ ਚੀਜ਼ ਪਈ ਹੋਵੇ, ਪਰ ਸਾਡੇ ਜਿਵੇਂ ਵਿਦੇਸ਼ਾਂ ਦੇ ਵਿੱਚ ਕੋਈ ਚੀਜ਼ ਪਈ ਹੋਵੇ ਜਾਂ ਕੋਈ ਹੋਰ ਦੁਰਘਟਨਾ ਹੋ, ਜਿਸ ਚੀਜ਼ ਤੋਂ ਕੋਈ ਦੁਰਘਟਨਾ ਦਾ ਖਤਰਾ ਹੋਵੇ, ਤਾਂ ਉੱਥੇ ਜਿਹੜੇ ਅੰਗਰੇਜ਼ ਨੇ ਉਹ ਗੱਡੀ ਖੜਾ ਕੇ ਉੱਥੇ ਫਲੈਸ਼ਰ ਲਾ ਕੇ ਉਹ ਉਸ ਨੂੰ ਪੂਰਾ ਕਰਦੇ ਆ, ਪਰ ਅਸੀਂ ਦੇਖ ਕੇ ਲੰਘ ਜਾਂਦੇ ਹਾਂ।
ਹਾਂਜੀ
ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਜਿਹੜੀਆਂ ਇਹ ਦੁਰਘਟਨਾ ਛੋਟੇ ਜਿਹੇ ਹੀ ਆਪਣੇ ਸਾਡੀ ਅਣਗਹਿਲੀ ਨਾਲ ਬਹੁਤ ਵੱਡੀ ਘਟਨਾ ਹੋ ਸਕਦੀ ਆ। ਜਦੋਂ ਘਟਨਾ ਹੋ ਜਾਂਦੀ ਆ ਜਾਂ ਕੋਈ ਬੰਦੇ ਦੀ ਮੌਤ ਹੋ ਜਾਂਦੀ ਆ, ਫਿਰ ਅਸੀਂ ਉੱਥੇ ਜਦੋਂ ਭੋਗ ਤੇ ਉੱਥੇ ਬੋਲਣ ਲੱਗ ਜਾਂਦੇ ਆ ਕਿ ਅਸੀਂ ਜੇ ਅਸੀਂ ਇਹ ਕਰਦੇ ਤਾਂ ਵਧੀਆ ਰਹਿੰਦੇ, ਪਰ ਸੋਚਣਾ ਸਾਨੂੰ ਪਹਿਲਾਂ ਚਾਹੀਦਾ ਕਿ ਗੱਲ ਇਹ ਕੁਛ ਨਹੀਂ ਹੈਗੀ।
ਹਾਂਜੀ ਹਾਂ,
ਅਸੀਂ ਜਦੋਂ ਜੇ ਕੋਈ ਮੇਰੇ ਵਰਗਾ ਵੀਰ ਮੇਰਾ ਜੇ ਕੋਈ ਹੋਰ ਕੋਈ ਵੱਡਾ ਕੰਮ ਕਰਨਾ ਹੋਵੇ ਤਾਂ ਅਸੀਂ ਪੈਸੇ ਘੱਟ ਫੜਾ ਦਿੰਦੇ ਹਾਂ, ਪਰ ਇਹ ਕੋਈ ਵੱਡਾ ਵੱਡਾ ਕੰਮ ਨਹੀਂ ਸੀਗਾ ਕਿ ਅੱਜ ਮੈਂ ਸਵੇਰੇ ਜਦੋਂ ਮੰਜੀ ਸਾਹਿਬ ਤੋਂ ਆਇਆ ਤਾਂ ਮੇਰੇ ਦਿਮਾਗ 'ਚ ਆਇਆ, ਮੈਂ ਉੱਥੇ ਆਪਣੀ ਫੈਕਟਰੀ 'ਚ ਜਾ ਕੇ ਉੱਥੇ ਇੱਟਾਂ ਚੱਕ ਕੇ ਲਿਆਇਆ ਤੇ ਅਸੀਂ ਹੁਣ ਇਸ ਨੂੰ ਲੱਗੇ ਹੋਏ ਵੀ ਤਾਂ ਕਿ ਇੱਥੇ ਕੋਈ ਵੱਡੀ ਦੁਰਘਟਨਾ ਹੋਵੇ।
ਬਿਲਕੁਲ।
ਦੁਰਘਟਨਾ ਇੱਥੇ ਹੋਈਆਂ ਵੀ ਨੇ, ਕਿਉਂ
ਹੋਈਆਂ ਵੀ ਨੇ। ਹਾਂਜੀ ਹਾਂਜੀ, ਕਈ ਲੋਕਾਂ ਤੋਂ ਅਸੀਂ ਵੀ ਸੁਣਿਆ ਜੋ ਸਾਡਾ ਵੀ, ਕਿਉਂਕਿ ਹਾਂਜੀ ਹਾਂ।
ਇੱਥੇ ਇੱਕ ਮੌਤ ਵੀ ਹੋਈ ਆ। ਤੇ ਇੱਕ ਦਿਨ ਅਸੀਂ ਆ ਰਹੇ ਸੀ, ਇੱਥੇ ਇੱਕ ਬੇਟਾ ਤੇ ਉਹਦੀ ਮੰਮੀ ਇੱਥੇ ਮੋਟਰਸਾਈਕਲ ਤੇ ਇੱਥੇ ਪਏ ਸੀ। ਅਸੀਂ ਉਹਨਾਂ ਨੂੰ ਦਵਾਈ ਦਵਾਈ ਤੇ ਉਹਨਾਂ ਦੇ ਅਸੀਂ ਪਿੰਡ ਗੱਡੀ 'ਚ ਛੱਡ ਕੇ ਆਏ। ਫਿਰ ਇਸ ਕਰਕੇ ਸਾਨੂੰ ਇਹ ਬਹੁਤ ਵੱਡਾ ਦੁੱਖ ਲੱਗਿਆ ਬਈ ਇਹ, ਪਰ ਇਹ ਕੰਮ ਤਾਂ ਸੀਗਾ ਮਹਿਕਮੇ ਦਾ, ਮਹਿਕਮੇ ਨੂੰ ਕਰਨਾ ਚਾਹੀਦਾ ਸੀ।
ਬਿਲਕੁਲ ਬਿਲਕੁਲ। ਹਾਂਜੀ, ਸੰਬੰਧਿਤ ਮਹਿਕਮੇ ਨੂੰ ਹਾਂ ਕਰਨਾ ਚਾਹੀਦਾ। ਦੇਖੋ ਟੋਆ ਇਹ ਕਾਫੀ ਵੱਡਾ ਸੀਗਾ, ਇੱਥੇ ਕਈ ਵਾਰੀ ਇੱਥੋਂ ਬੰਦਾ ਗਿੜਕ ਕੇ ਅੜਕ ਕੇ ਜਾਂ ਗਿਰਦਾ ਤਾਂ ਦੂਜੀ ਗੱਡੀ ਦੇ ਹੇਠਾਂ ਵੀ ਆ ਸਕਦਾ ਜੀ।
ਅਸੀਂ ਵੀ
ਇਹ ਜਦੋਂ ਦੋ ਗੱਡੀਆਂ ਇਕੱਠੀਆਂ ਹੋ ਜਾਂਦੀਆਂ ਨੇ ਭਾਈ ਜੀ, ਲੰਘਣਾ ਬਹੁਤ ਔਖਾ ਹੋ ਜਾਂਦਾ ਹੈ।
ਹਾਂਜੀ
ਜਦੋਂ ਦੋ ਗੱਡੀਆਂ ਇੱਥੇ ਆ ਕੇ ਇਕੱਠੀਆਂ ਹੋ ਜਾਂਦੀਆਂ ਨੇ, ਅਚਾਨਕ ਖੱਡਾ ਦੇਖਦਾ ਬੰਦਾ ਆ ਕੇ ਘਬਰਾ ਜਾਂਦਾ।
ਹਾਂ।
ਇਹ ਜਦੋਂ ਖੱਡੇ 'ਚ ਗੱਡੀ ਗਿਰਦੀ ਹੈ ਨਾ ਆ ਕੇ, ਗੱਡੀ ਦਾ ਮਤਲਬ ਅੰਦਰੋਂ ਬੈਲੈਂਸ ਇਸ ਤਰ੍ਹਾਂ ਹਿੱਲ ਜਾਂਦਾ, ਗੱਡੀ ਡਾਵਾਂਡੋਲ ਹੋ ਜਾਂਦੀ।
ਹਾਂਜੀ ਹਾਂ, ਹਿੱਲ ਜਾਂਦਾ। ਅੱਛਾ, ਜਿਹੜੀ ਆਪਣੇ ਮੇਨਲੀ
ਇਹ ਤਾਂ ਦਾਤ ਦਿੰਦੇ ਅਸੀਂ ਸਰਪੰਚ ਸਾਹਿਬ ਦੀ, ਇਹਨਾਂ ਦੀ ਸੋਚ ਦੀ, ਜਿਨ੍ਹਾਂ ਨੇ ਇਹਨਾਂ ਨੂੰ ਠੀਕ ਕਰਾਉਣ ਦੀ ਕੋਸ਼ਿਸ਼ ਕੀਤੀ, ਸਾਰਾ ਕੁਝ ਕਰਵਾ ਦਿੱਤਾ।
ਹਾਂ ਉਹੀ ਤਾਂ ਗੱਲ ਹੈ, ਇਹ ਇਹੋ ਜਿਹੇ ਖੱਡਿਆਂ ਦੇ ਉੱਤੇ ਜਿਹੜੀ ਆਪਣੀ ਸਕੂਟਰੀ ਐਕਟਿਵਾ ਕਿ ਨਾ, ਇਹਦਾ ਬਹੁਤ ਇਹ ਨਹੀਂ ਚੱਲਦੀ ਇਹ ਚੀਜ਼ ਨੂੰ।
ਹਾਂਜੀ, ਕੋਈ ਵੀ ਵਾਹਨ ਆ ਜੀ, ਵੱਡੀ ਗੱਡੀ ਵੀ ਹਿੱਲ ਜਾਂਦੀ ਆ।
ਹਾਂਜੀ ਹਾਂ, ਵੱਡੀ ਵੀਲ ਦੀ, ਕਿਉਂਕਿ ਉਹਦੇ ਟਾਇਰ ਛੋਟੇ ਨੇ। ਆਹ ਹੁਣ ਤੁਸੀਂ ਆਹ ਕਣਕ ਦਾ ਸੀਜ਼ਨ ਚੱਲਿਆ, ਜਿਹੜੀ ਲੋਕ ਕਣਕ ਸੜਕਾਂ ਦੇ ਉੱਤੇ ਪਾਉਂਦੇ ਨੇ, ਬਹੁਤ ਹਾਦਸੇ ਵਾਪਰੇ ਨੇ ਨਾ ਇਹਦੇ ਤੇ।
ਬਹੁਤ ਜੀ ਬਹੁਤ ਉਹਦੇ ਨਾਲ।
ਇਹ ਜਾਣੀ ਦੀ ਸੰਬੰਧਿਤ ਮਹਿਕਮੇ ਨੂੰ ਦੇਖਣਾ ਚਾਹੀਦਾ ਇਹ ਆਪਣੇ ਮੇਨ ਰੋਡ ਆ ਜੀ ਇਹ Khanna.
ਮੇਨ ਰੋਡ ਆ ਬਿਲਕੁਲ।
ਇਹ ਤਾਂ ਇਹਨਾਂ ਦੀ ਦਾਤ ਦੀ ਅਸੀਂ ਮਤਲਬ ਪ੍ਰਸ਼ੰਸਾ ਕਰਨੀ ਬਣਦੀ ਆ।
ਹਾਂਜੀ।
ਇਹੋ ਜਿਹੇ ਕੁਛ ਬੰਦੇ ਨੇ ਜਿਹੜੇ ਇਹ ਚੀਜ਼ਾਂ ਸੋਚਦੇ ਨੇ। ਅਸੀਂ ਇਹਨਾਂ ਨੂੰ ਬਹੁਤ ਦੇਰ ਤੋਂ, ਮੈਂ ਤਾਂ ਜਾਣਦਾ, ਜਦੋਂ ਵੀ ਇਹ ਆਉਂਦੇ ਨੇ ਤਾਂ ਇਹ ਇਹੋ ਜਿਹੇ ਕੰਮ ਕਰਦੇ ਹੀ ਰਹਿੰਦੇ ਆ ਤੇ ਲੋਕ ਭਲਾਈ ਲਈ।
ਹਾਂ, ਨਹੀਂ ਬਿਲਕੁਲ ਨਹੀਂ ਕਰਨੇ ਚਾਹੀਦੇ ਨੇ। ਜਾਣੀ ਕਹਿਣ ਦਾ ਮਤਲਬ ਇਹ ਆਪਾਂ ਉਹ ਵੀ ਲੱਖਾਂ ਰੁਪਈਆ ਜਾਂਦੀ ਆ ਬੇਫਾਲਤੂ ਦੇ ਟੂਰਨਾਮੈਂਟਾਂ ਤੇ, ਜਿਹਦੀ ਕੋਈ ਤੁਕ ਨਹੀਂ ਬਣਦੀ ਹੈ।
ਬਹੁਤ ਜੀ, ਬਹੁਤ।
ਹੁਣ ਇਹ ਚੀਜ਼ ਆ, ਹੁਣ ਆਪਾਂ ਜਦ ਦੇ ਤੁਸੀਂ ਮੈਨੂੰ ਲੱਗਦਾ ਇੱਥੇ ਕਰਨ ਲੱਗੇ ਹੋ ਕੰਮ, ਕਿੰਨੇ ਲੋਕ ਪ੍ਰਸ਼ੰਸਾ ਕਰਕੇ ਗਏ ਨੇ ਹੈਂ ਵੀ ਹਾਂ ਇਹ ਕੰਮ ਕਰਨੇ ਵਾਲਾ ਸੀ।
ਨਾ ਜੀ, ਬਹੁਤ ਬਹੁਤ ਜ਼ਿਆਦਾ ਜੀ। ਬਿਲਕੁਲ।
ਕਈ ਇਹੋ ਜਿਹੇ ਵੀ ਆਏ ਨੇ ਵੀ ਕੋਈ ਸਹਿਯੋਗ ਹੋਵੇ ਸਾਡਾ, ਹਨਾ।
ਨਹੀਂ ਜੀ, ਇੱਕ ਇੱਥੇ ਆਇਆ ਵਿਚਾਰਾ, ਗੱਡੀ ਖੜਾਈ ਉਹਨੇ, ਗੱਡੀ ਖੜਾ ਕੇ ਸਾਡਾ ਧੰਨਵਾਦ ਕੀਤਾ। ਦੇਖੋ ਪਤਾ ਨਹੀਂ ਕਿੱਥੋਂ ਮੁੜ ਕੇ ਆਇਆ। ਫਿਰ ਉਹ ਦੇਖੋ ਅਸੀਂ ਉਹਨੂੰ ਧੰਨ ਮੰਨਦੇ ਹਾਂ ਵੀ ਇੱਕ ਕੋਕ ਦੀ ਬੋਤਲ ਤੇ ਗਲਾਸ ਲੈ ਕੇ ਆਇਆ, ਕਹਿੰਦਾ ਵੀ ਤੁਸੀਂ ਧੁੱਪੇ ਖੜੇ ਹੋ।
ਹਾਂ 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 ਜੀ, ਇਹੀ
ਅਸੀਂ ਕਿਹਾ ਵੀ ਤੇਰਾ ਵੀਰ ਮੇਰਾ ਬਹੁਤ ਬਹੁਤ ਧੰਨਵਾਦ ਬਈ ਤੂੰ ਜਿਹੜਾ ਕਿ ਤੇਰੀ ਕੀ ਸੋਚ, ਵਧੀਆ ਸੋਚ ਆ ਤੇਰੀ। ਪਹਿਲਾਂ ਇੱਥੇ ਸਾਡੇ ਨਾਲ ਕਾਫੀ ਕਰ ਕਹਿੰਦਾ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਜਿਹੜਾ ਇਹ ਦੁਰਘਟਨਾ ਤੋਂ ਲੋਕਾਂ ਨੂੰ ਬਚਾ ਰਹੇ ਹੋ।
ਬਿਲਕੁਲ। ਹਾਂਜੀ,
ਤੇ ਇਹੋ ਜਿਹੇ ਲੋਕ ਵੀ ਹੈਗੇ ਸਾਡੇ ਜਿਨ੍ਹਾਂ ਦੀ ਸੋਚ ਉੱਚੀ ਆ, ਜਿਹੜੀ ਸਾਡੀ ਸੋਚ ਆ।
ਹੈਗੇ ਨੇ ਜੀ। ਆਹੋ, ਕਈ ਜਣ ਦੀ ਕਹਿਣ ਦਾ ਮਤਲਬ ਆਪਣੇ ਹੁਣ ਆਪਣੇ ਇੱਥੇ ਵੀ ਦੇਖੇ ਨੇ ਕਈ ਆਪਣੇ ਪਿੰਡ ਦੇ ਕਿ ਦੇਖ ਦੇਖ ਕੇ ਐ ਨਿਕਲ ਹੀ ਗਏ ਨੇ, ਹਨੇ।
ਹਾਂ ਵੀ ਕੋਈ ਖੜਦਾ ਨਹੀਂ ਵੀ ਪਿਆ ਹੋਵੇ ਵੀ ਪਿਆ ਕਰੇ ਜਾਂਦੇ, ਪਰ ਸਾਡੀ ਸੋਚ ਆ ਜਿਹੜੀ ਉਹ ਥੱਲੇ ਨੂੰ ਜਾ ਰਹੀ ਆ।
ਆਹੋ ਬਸ, ਹਾਂ ਇਹੀ ਆ, ਥੱਲੇ ਨੇ।
ਸਾਡੀ ਸੋਚ ਉੱਚੀ ਹੋਣੀ ਚਾਹੀਦੀ ਆ, ਕਿਉਂਕਿ ਇਹ ਬਹੁਤ ਹੀ ਜ਼ਰੂਰੀ ਆ ਇਹੋ ਜਿਹੇ ਕੰਮ ਜਿਹੜੇ ਕਰਨੇ ਆ, ਕਿਉਂਕਿ ਅਸੀਂ ਹਰੇਕ ਬੰਦਾ ਨਾ ਤਾਂ ਇਲਾਜ ਕਰਾ ਸਕਦਾ।
ਹਾਂ ਬਿਲਕੁਲ ਬਿਲਕੁਲ ਜੀ, ਇਹ ਮੇਨ ਰੋਡ।
ਇੱਥੋਂ ਕੋਈ ਗਿਰ ਗਿਆ ਕਿਸੇ, ਮੇਰਾ ਖਿਆਲ ਵੀ ਸ਼ਾਇਦ ਪਿਛਲੇ ਸਾਲ ਦੀ ਉਹ ਗੱਲ ਆ, ਢੱਕ ਦੇ ਕੋਟਲੇ ਕੋਲੇ ਉਹ ਕੋਈ ਉਹਨਾਂ ਨੇ ਮੇਰਾ ਖਿਆਲ ਵੀ ਸ਼ਾਇਦ ਪਾਈਪ ਪਾਏ ਸੀ, ਉਹ ਥੋੜ੍ਹਾ ਜਿਹਾ ਨੀਵਾਂ ਰੱਖਤਾ।
ਹਾਂਜੀ। ਹੂੰ ਹੂੰ
ਇੱਕ ਲੇਡੀਜ਼ ਤੇ ਉਹਦਾ ਹਸਬੈਂਡ ਦੋਨੋਂ ਬਾਹਰੋਂ ਆਏ ਸੀਗੇ, ਗੱਡੀ ਤੇਜ਼ ਸੀਗੀ, ਮੇਰਾ ਖਿਆਲ ਵੀ ਉਹ ਸ਼ਾਇਦ ਉਹ ਗੱਡੀ ਟੱਕਰ ਤੇਜ਼ ਕਰਕੇ ਉਹ ਤੋਂ ਉੱਭੜ ਕੇ ਗੱਡੀ ਸਾਹਮਣੇ ਥੰਮਲੇ ਚ ਲਾ ਕੇ ਮੇਰਾ ਖਿਆਲ ਵੀ ਉਹ ਲੇਡੀਜ਼ ਦੀ ਤਾਂ ਉੱਥੇ ਹੀ ਗਰਦਨ ਟੁੱਟ ਗਈ, ਤੇ ਜਿਹੜਾ ਉਹਦਾ ਹਸਬੈਂਡ ਸੀ ਉਹ ਸ਼ਾਇਦ ਉਹਦੀ ਵੀ ਮੇਰਾ ਖਿਆਲ ਵੀ ਸ਼ਾਇਦ ਕਲੀਅਰ ਤੇ ਨਹੀਂ ਹੈਗੀ, ਦੱਸਦੇ ਸੀ ਵੀ ਉਹ ਸੀਰੀਅਸ ਸੀ, ਸ਼ਾਇਦ ਉਹਦੀ ਡੈਥ ਨਾ ਹੋ ਗਈ ਹੋਵੇ।
ਹੂੰ ਹੂੰ। ਅੱਛਾ। ਹੂੰ
ਤਾਂ ਕਿ ਫਿਰ ਪਛਤਾਏ ਕਿਉਂ ਉਹ ਜਿਹੜੇ ਬੰਦਿਆਂ ਨੇ ਪੈਪ ਪਾਏ ਸੀ ਉਹ ਉਹਨਾਂ ਦੀ ਤਾਂ ਅਣਗਹਿਲੀ, ਉਹ ਅਣਗਹਿਲੀ ਕਰ ਗਏ, ਪਰ ਮੌਤ ਕਿਸੇ ਕਿਸੇ ਦੀ ਆ ਗਈ।
ਹੂੰ। ਹਾਂ ਜੀ, ਕਿਸੇ ਦੀ ਆ ਗਈ।
ਇਸ ਕਰਕੇ ਹੁਣ ਜਿਹੜੇ ਇਹ ਖੱਡੇ ਸੀ ਇਹ ਵੈਸੇ ਮੌਤ ਇੱਥੇ ਵੀ ਆ ਗਈ, ਇੱਕ ਦੋ ਮੌਤਾਂ ਹੋ ਗਈਆਂ ਨੇ, ਪਰ ਹੋਰ ਵੀ ਹੁਣ ਇਹਨਾਂ ਹੋ ਸਕਦੀ ਸੀ ਹੋਰ ਵੀ, ਕਿਉਂਕਿ ਖੱਡੇ ਵਧੀ ਜਾ ਰਹੇ ਸੀ।
ਹੂੰ। ਹਾਂ ਬਿਲਕੁਲ, ਵਧੀਆ।
ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਵੀ ਅਸੀਂ ਸਾਡਾ ਵੀ ਫਰਜ਼ ਬਣਦਾ ਜੇ ਅਸੀਂ ਕੁਝ ਦੇਖ ਲਈਏ ਨਾ, ਸਾਨੂੰ ਅੱਖਾਂ
ਆਹੋ ਠੀਕ ਆ। ਥੱਲੇ ਇਹ ਵੀ ਨਹੀਂ ਹੈਗਾ ਕਿ ਆਪਾਂ ਸਰਕਾਰ ਨੂੰ ਇਹ ਜਾਣਦੀ ਆਪਾਂ ਕੋਸੀ ਜਾਈਏ, ਚਲੋ ਜਿੱਥੇ ਕਿ ਆਪਣਾ ਬਣਦਾ ਆਪਾਂ ਕਰ ਸਕਦੇ ਹਾਂ। ਹਾਂ, ਜਾਣੀ ਧਿਆਨ ਹਿੱਤ।
ਸਰਕਾਰ ਦਾ ਵੀ ਸਾਡੀ ਦਾ ਫਰਜ਼ ਬਣਦਾ, ਕਿਉਂਕਿ ਵੀ ਇਹ ਇੱਕ ਬਹੁਤ ਬਹੁਤ ਵੱਡਾ ਦੁਰਘਟਨਾ ਦਾ ਕਾਰਨ ਆ ਇਹ।
ਹਾਂਜੀ ਹਾਂ।
ਜਿਹੜਾ ਖਾਸ ਕਰਕੇ ਜਿਹੜਾ ਮਹਿਕਮਾ ਹੈ, ਮਹਿਕਮੇ ਨੂੰ ਵੀ ਖਾਸ ਕਰ ਵੈਸੇ ਮਹਿਕਮਾ ਲੰਘਦਾ ਤਾਂ ਹੋਊਗਾ, ਪਰ ਅਸੀਂ ਪਤਾ ਕੀ ਆ, ਅਸੀਂ ਜੇ ਖੱਬੇ ਪਾਸੇ ਤੋਂ ਆ ਤਾਂ ਅਸੀਂ ਸੱਜੇ ਪਾਸੇ ਨੂੰ ਮੂੰਹ ਕਰਕੇ ਨਿਕਲ ਜਾਂਦੇ ਆ, ਵੀ ਪਿਆ ਹੋਵੇ ਅਸੀਂ ਦੂਸਰੇ ਪਾਸੇ ਨੂੰ ਵੀ ਗੱਡੀ ਦੂਸਰੇ ਪਾਸੇ ਕਰ ਲਓ, ਪਰ ਅਸੀਂ ਇਹ ਨਹੀਂ ਸੋਚਦੇ ਵੀ ਜੇ ਅਸੀਂ ਤਾਂ ਬਚ ਗਏ, ਕਿਸੇ ਹੋਰ ਦੀ ਵੀ ਜਾਨ ਇਸ ਤੋਂ ਜਾ ਸਕਦੀ ਆ।
ਹੂੰ। ਹਾਂ, ਕਿਉਂ ਨਹੀਂ ਲੰਘਦੇ। ਹਾਂ, ਉਧਰ ਨੂੰ ਗੱਡੀ ਉਧਰ ਨੂੰ ਕਰ ਲੈਂਦੇ ਆ ਬਸ। ਹੂੰ।
ਤੇ ਅੰਤ ਦੇ ਵਿੱਚ ਮੈਂ ਇਹੀ ਬੇਨਤੀ ਕਰਦਾ ਕਿ ਮਹਿਕਮੇ ਨੂੰ ਇਸ ਵੱਲ ਅਸੀਂ ਤਾਂ ਵੈਸੇ ਕਰਤਾ ਇਹ ਉਹਨੂੰ ਖਾਸ ਇਹ ਮੇਰੇ ਖਿਆਲ ਜਰਗ ਤੋਂ ਲੈ ਕੇ ਖੰਨੇ ਤੱਕ ਅਸੀਂ ਗਿਣੇ ਹੋਏ ਆ, ਸਿਰਫ ਥੋੜੇ ਜਿਹੇ ਟੋਏ ਨੇ ਜਿਹੜੇ ਕਿ ਬਹੁਤ ਹੀ ਖਤਰਨਾਕ ਨੇ, ਉਹਨਾਂ ਨੂੰ ਵੀ ਇਸ ਇਸ ਵੱਲ ਖਾਸ ਧਿਆਨ ਦੇਣਾ ਚਾਹੀਦਾ ਤਾਂ ਕਿ ਦੁਰਘਟਨਾ ਤੋਂ ਬਚਿਆ ਜਾ ਸਕੇ।
ਬਿਲਕੁਲ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਜੀ।